ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਅਲਫ਼ਾਜ਼ ਤੇ। ਲੈ ਕੇ ਆਏ ਹਾਂ ਇੱਕ ਹੋਰ ਨਵੀਂ ਕਹਾਣੀ, ਖੁਸ਼ੀਆਂ ਦੀ ਭਾਲ 'ਚ, ਭਾਗ 1, ਲੇਖਕਾ ਪ੍ਰਵੀਨ ਕੌਰ। ਅਕਸਰ ਅਸੀਂ ਖੁਸ਼ੀਆਂ ਦੀ ਭਾਲ ਵਿੱਚ ਜਗ੍ਹਾ ਜਗ੍ਹਾ ਭਟਕਦੇ ਫਿਰਦੇ ਹਾਂ ਤੇ ਆਪਣੇ ਆਪ ਨੂੰ ਹੀ ਬਹੁਤ ਦੁਖੀ ਕਰ ਬੈਠਦੇ ਹਾਂ, ਪਰ ਖੁਸ਼ੀ ਤਾਂ ਸਾਡੇ ਅੰਦਰ ਹੀ ਹੁੰਦੀ ਹੈ, ਕਰਨ ਦੀ ਤੇ ਮਾਣਨ ਦੀ। ਬਸ ਜ਼ਰੂਰਤ ਹੈ ਤਾਂ ਇਸ ਨੂੰ ਮਹਿਸੂਸ ਕਰਨ ਦੀ। ਗੱਲ ਅੱਜ ਤੋਂ 10 ਸਾਲ ਪਹਿਲਾਂ ਦੀ ਹੈ। ਮੈਂ ਹੁਣੇ-ਹੁਣੇ 12ਵੀਂ ਜਮਾਤ ਪਾਸ ਕੀਤੀ ਤੇ ਮੈਂ ਕਿਸੇ ਕੋਚਿੰਗ ਸੈਂਟਰ 'ਚੋਂ ਅੰਗਰੇਜ਼ੀ ਸਿੱਖਣ ਲੱਗ ਗਿਆ ਤੇ ਅੱਗੋਂ ਕਾਲਜ ਦਾਖਲਾ ਲੈਣ ਬਾਰੇ ਸੋਚ ਰਿਹਾ ਸੀ ਤੇ ਵੱਖ-ਵੱਖ ਕਾਲਜਾਂ ਦੇ ਬਾਰੇ ਪਤਾ ਵੀ ਕਰਦਾ ਰਹਿੰਦਾ ਸੀ। ਇਸੇ ਦੌਰਾਨ ਇੱਕ ਵਾਰ ਕੋਚਿੰਗ ਸੈਂਟਰ ਦੇ ਮੇਰੇ ਇੱਕ ਦੋਸਤ ਨੇ ਕਿਸੇ ਨੂੰ ਫੋਨ ਕਰਨ ਲਈ ਮੇਰੇ ਤੋਂ ਮੇਰਾ ਫੋਨ ਮੰਗਿਆ ਤੇ ਮੈਂ ਉਸ ਨੂੰ ਫੋਨ ਦੇ ਦਿੱਤਾ, ਪਰ ਮੈਨੂੰ ਨਹੀਂ ਸੀ ਪਤਾ ਕਿ ਉਹ ਮੇਰੇ ਨਾਲ ਐਵੇਂ ਦਾ ਕੁਝ ਕਰਨਗੇ। ਉਸਨੇ ਮੇਰੇ ਫੋਨ ਰਾਹੀਂ ਕਿਸੇ ਕੁੜੀ ਨੂੰ ਫੋਨ ਮਿਲਾ ਲਿਆ ਤੇ ਮੇਰੇ ਤੋਂ ਥੋੜ੍ਹਾ ਦੂਰ ਜਾ ਕੇ ਉਸ ਨਾਲ ਗੱਲ ਕਰਨ ਲੱਗਾ ਤੇ ਕੁਝ ਸਮਾਂ ਗੱਲ ਕਰਕੇ ਉਹਨੇ ਨੰਬਰ ਡਿਲੀਟ ਕਰ ਮੈਨੂੰ ਫੋਨ ਵਾਪਸ ਕਰ ਦਿੱਤਾ ਤੇ ਅਜਿਹਾ ਉਸਨੇ ਇੱਕ ਦੋ ਵਾਰ ਫੇਰ ਕੀਤਾ। ਉਹ ਮੁੰਡਾ ਕਿਸੇ ਹੋਰ ਸ਼ਹਿਰ ਦਾ ਸੀ ਤੇ ਇੱਥੇ ਬਸ ਪੜ੍ਹਨ ਲਈ ਹੀ ਆਇਆ ਹੋਇਆ ਸੀ। ਕੁਝ ਦਿਨਾਂ ਬਾਅਦ ਸਾਡੇ ਘਰ ਪੁਲਿਸ ਆ ਗਈ ਤੇ ਮੈਨੂੰ ਫੜ ਕੇ ਲੈ ਗਏ। ਮੈਨੂੰ ਕੁਝ ਸਮਝ ਨਾ ਲੱਗੇ ਕਿ ਆਖਰ ਹੋਇਆ ਕੀ ਹੋਇਆ। ਮੇਰੇ ਪੂਰੇ ਟੱਬਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਮੇਰੇ ਪੁੱਛਣ ਤੇ ਇੰਸਪੈਕਟਰ ਨੇ ਦੱਸਿਆ ਕਿ ਉੱਪਰੋਂ ਆਰਡਰ ਆਇਆ ਹੈ ਤੈਨੂੰ ਚੁੱਕਣ ਦਾ, DSP ਸਾਹਿਬ ਦੀ ਕੁੜੀ ਨਾਲ ਛੇੜਖਾਨੀ ਦਾ ਕੇਸ ਬਣਦਾ ਤੇਰੇ ਤੇ। ਮੈਂ ਬਹੁਤ ਹੈਰਾਨ ਤੇ ਮੈਨੂੰ ਸਮਝ ਨਾ ਲੱਗੇ ਕਿ ਆਖਰ ਹੋ ਕੀ ਰਿਹਾ ਹੈ, ਮੈਂ ਤਾਂ ਕਿਸੇ ਨੂੰ ਨਹੀਂ ਛੇੜਿਆ, ਫਿਰ ਮੇਰੇ ਤੇ ਐਡਾ ਵੱਡਾ ਇਲਜ਼ਾਮ ਕਿਉਂ? ਘਰਦਿਆਂ ਦੇ ਆਉਣ ਤੇ ਪੁੱਛਣ ਤੇ ਇੰਸਪੈਕਟਰ ਨੇ ਦੱਸਿਆ ਕਿ ਫੋਨ ਤੇ ਕੁੜੀਆਂ ਦੇ ਨੰਬਰ ਲਾ ਕੇ ਕੁੜੀਆਂ ਨੂੰ ਤੰਗ ਕਰਦਾ ਹੈ ਤੁਹਾਡਾ ਲਾਡਲਾ, ਤੇ ਨੰਬਰ ਵੀ ਇਸ ਵਾਰ DSP ਸਾਹਿਬ ਦੀ ਕੁੜੀ ਦਾ ਲਾਇਆ ਹੈ, ਸਿੱਧਾ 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 5-6 ਸਾਲ ਦੀ ਅੰਦਰ ਜਾਵੇਗਾ। ਘਰਦਿਆਂ ਨੂੰ ਸਮਝ ਨਾ ਆਵੇ ਕਿ ਕੀ ਕਰਨ ਤੇ ਉਹ ਆ ਕੇ ਮੈਨੂੰ ਲਾਹਨਤਾਂ ਪਾਉਣ ਲੱਗੇ। ਮੇਰੇ ਬਹੁਤ ਸਮਝਾਇਆ ਕਿ ਮੈਂ ਕੁਝ ਨਹੀਂ ਕੀਤਾ, ਪਰ ਉਹਨਾਂ ਇੱਕ ਨਾ ਸੁਣੀ। ਫਿਰ ਕਿਸੇ ਤਰ੍ਹਾਂ ਮੈਂ ਆਪਣੀ ਮਾਂ ਨੂੰ ਉਸ ਮੁੰਡੇ ਬਾਰੇ ਦੱਸਿਆ ਕਿ ਕੋਚਿੰਗ ਸੈਂਟਰ ਤੇ ਮੁੰਡਾ ਹੈ, ਉਹੀ ਫੋਨ ਕਰਦਾ ਹੁੰਦਾ ਮੇਰੇ ਫੋਨ ਤੋਂ, ਤੇ ਮਾਂ ਨੇ ਮੇਰੇ ਪਾਪਾ ਨੂੰ ਦੱਸਿਆ ਤੇ ਕਿਸੇ ਤਰੀਕੇ ਉਹਨੂੰ ਪੁਲਿਸ ਸਟੇਸ਼ਨ ਲੈ ਕੇ ਆਂਦਾ। ਪਹਿਲਾਂ ਤਾਂ ਉਹ ਮੰਨਿਆ ਨਹੀਂ, ਪਰ ਫਿਰ ਜਦੋਂ ਪੁਲਿਸ ਵਾਲਿਆਂ ਨੇ ਦਬਕਾ ਮਾਰਿਆ ਤੇ ਚਾਰ ਪੰਜ ਡੰਡੇ ਲਾਏ ਤਾਂ ਸਭ ਕੁਝ ਤੋਤੇ ਦੇ ਵਾਂਗ ਇੱਕੋ ਸਾਹ ਬੋਲਣ ਲੱਗਾ। ਖੈਰ, ਜੋ ਵੀ ਮੇਰੀ ਬਲਾ ਟਲੀ ਤੇ ਮੈਂ ਬਾਇੱਜ਼ਤ ਬਰੀ ਹੋ ਘਰ ਆ ਗਿਆ। ਬਸ ਘਰ ਆਉਣ ਦੀ ਹੀ ਦੇਰ ਸੀ ਕਿ ਬਾਪੂ ਨੇ ਵੀ ਲੈਕਚਰ ਦੇਣਾ ਤੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਕੰਜਰ ਨੇ ਨੱਕ ਵਢਾ ਕੇ ਰੱਖਤੀ, ਇਹੋ ਨੇ ਲਫੰਡਰ ਹੀ ਮਿਲੇ ਤੈਨੂੰ ਦੋਸਤੀ ਕਰਨ ਨੂੰ। ਮੈਨੂੰ ਸਮਝ ਨਾ ਲੱਗੇ ਕਿ ਆਖਰ ਮੇਰੀ ਗਲਤੀ ਕੀ ਹੈ। ਬੇਬੇ ਨੇ ਮੈਨੂੰ ਰੋਟੀ ਲਿਆ ਕੇ ਦਿੱਤੀ ਤੇ ਫਿਰ ਹਲਦੀ ਵਾਲਾ ਦੁੱਧ। ਮੈਂ ਰੋਟੀ ਖਾ ਕੇ ਤੇ ਦੁੱਧ ਪੀ ਕੇ ਲੇਟ ਗਿਆ, ਪਰ ਉਸ ਰਾਤ ਮੈਨੂੰ ਨੀਂਦ ਨਹੀਂ ਆਈ ਤੇ ਮੈਂ ਪੂਰੀ ਰਾਤ ਆਪਣੇ ਨਾਲ ਹੋਏ ਕਾਂਡ ਬਾਰੇ ਸੋਚਦਾ ਰਿਹਾ ਤੇ ਉਸ ਦਿਨ ਤੋਂ ਬਾਅਦ ਮੇਰੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਗਈ। ਮੈਂ ਘਰੋਂ ਬਾਹਰ ਨਿਕਲਣਾ ਬੰਦ ਕਰ ਦਿੱਤਾ ਤੇ ਨਾ ਹੀ ਕਾਲਜ 'ਚ ਦਾਖਲਾ ਲਿਆ। ਮੈਨੂੰ ਆਪਣੇ ਆਪ 'ਤੇ ਸ਼ਰਮ ਜਿਹੀ ਮਹਿਸੂਸ ਹੋਣ ਲੱਗੀ ਕਿ ਕਿਤੇ ਲੋਕ ਮੇਰੇ ਤੋਂ ਪੁਲਿਸ ਬਾਰੇ ਸਵਾਲ ਜਵਾਬ ਨਾ ਕਰਨ ਤੇ ਮੇਰੇ ਇਸ ਤਰ੍ਹਾਂ ਦੇ ਘਰੇ ਰਹਿਣ ਕਰਕੇ ਮੇਰੇ ਬਾਪੂ ਨੂੰ ਵੀ ਗੁੱਸਾ ਆਉਣ ਲੱਗਾ ਤੇ ਉਹ ਮੈਨੂੰ ਆਪਣੇ ਨਾਲ ਟਰੱਕ 'ਤੇ ਜਾਣ ਨੂੰ ਕਹਿਣ ਲੱਗੇ ਤੇ ਨਾ ਚਾਹੁੰਦਿਆਂ ਵੀ ਮੈਨੂੰ ਮੇਰੇ ਪਾਪਾ ਨਾਲ ਟਰੱਕ 'ਤੇ ਉਹਨਾਂ ਨਾਲ ਜਾਣਾ ਪੈਂਦਾ। ਮੇਰਾ ਸੁਪਨਾ ਬਾਹਰ ਜਾਣ ਦਾ ਸੀ, ਪਰ ਮੇਰੇ ਪਾਪਾ ਚਾਹੁੰਦੇ ਸਨ ਕਿ ਮੈਂ ਉਹਨਾਂ ਦਾ ਟਰਾਂਸਪੋਰਟ ਦਾ ਬਿਜ਼ਨਸ ਹੀ ਸਾਂਭਾਂ। ਮੈਂ ਪਾਪਾ ਨਾਲ ਜਾਣਾ ਸ਼ੁਰੂ ਕਰ ਦਿੱਤਾ ਤੇ ਮੈਂ ਪੰਜਾਬ ਦੇ ਨਾਲ ਨਾਲ ਰਾਜਸਥਾਨ, ਹਰਿਆਣਾ ਵੱਲ ਵੀ ਜਾਣਾ ਸ਼ੁਰੂ ਕਰ ਦਿੱਤਾ। ਤੇ ਇੱਕ ਦਿਨ ਮੇਰੇ ਪਾਪਾ ਨੇ ਮੈਨੂੰ ਡਰਾਈਵਰ ਨਾਲ ਭੇਜ ਦਿੱਤਾ। ਮੈਨੂੰ ਗੁੱਸਾ ਚੜ੍ਹਿਆ ਹੋਇਆ ਸੀ ਕਿਉਂਕਿ ਮੈਂ ਨਹੀਂ ਸੀ ਜਾਣਾ ਚਾਹੁੰਦਾ, ਪਰ ਪਾਪਾ ਨੇ ਜ਼ਬਰਦਸਤੀ ਭੇਜ ਦਿੱਤਾ ਤੇ ਗੁੱਸੇ 'ਚ ਆ ਕੇ ਮੈਂ ਡਰਾਈਵਰ ਨਾਲ ਵੀ ਲੜ ਪਿਆ ਤੇ ਅੱਗੇ ਜਾ ਕੇ ਪੁਲਿਸ ਵਾਲਿਆਂ ਨੇ ਟਰੱਕ ਚੈਕਿੰਗ ਲਈ ਰੋਕ ਲਿਆ। ਕਿਉਂਕਿ ਡਰਾਈਵਰ ਮੇਰੇ ਨਾਲ ਲੜਿਆ ਹੋਇਆ ਸੀ, ਉਹ ਚੁੱਪਚਾਪ ਗੱਡੀ 'ਚ ਬੈਠਾ ਰਿਹਾ ਤੇ ਮੈਨੂੰ ਹੇਠਾਂ ਉਤਰ ਕੇ ਸਾਰੇ ਕਾਗਜ਼ ਪੱਤਰ ਦਿਖਾਉਣੇ ਪਏ। ਕੁਝ ਜਵਾਨੀ ਦਾ ਜ਼ੋਰ ਤੇ ਉੱਤੋਂ ਖੂਨ 'ਚ ਗਰਮੀ, ਮੈਂ ਕਦੀ ਕਿਸੇ ਤੋਂ ਓਏ ਨਹੀਂ ਸੀ ਕਹਾਈ ਤੇ ਮੈਂ ਸੋਚ ਲਿਆ ਚਾਹੇ ਜੋ ਹੋ ਜੇ, ਪਰ ਮੈਂ ਇਸ ਤੋਂ ਬਾਅਦ ਟਰੱਕ 'ਤੇ ਨਹੀਂ ਆਉਣਾ। ਕਰੀਬ 20 ਕੁ ਦਿਨ ਅਸੀਂ ਰਾਜਸਥਾਨ ਰਹੇ ਤੇ ਫਿਰ ਅਸੀਂ ਵਾਪਸ ਆ ਗਏ ਤੇ ਆਉਂਦਿਆਂ ਹੀ ਮੈਂ ਘਰਦਿਆਂ ਅੱਗੇ ਫਰਮਾਨ ਸੁਣਾਤਾ ਕਿ ਮੈਨੂੰ ਨਾ ਆਖਿਓ ਅੱਜ ਤੋਂ ਬਾਅਦ ਟਰੱਕ ਟਰੁੱਕ 'ਤੇ ਜਾਣ ਨੂੰ, ਮੇਰੇ ਤੋਂ ਨਹੀਂ ਜਾ ਹੁੰਦਾ ਤੇ ਨਾ ਮੈਂ ਜਾਣਾ। ਸੁਣਦੇ ਹੀ ਬਾਪੂ ਗੁੱਸੇ 'ਚ ਆ ਗਏ ਤੇ ਬਾਪੂ ਨੇ ਵੀ ਸਾਫ਼ ਆਖ ਦਿੱਤਾ ਕਿ ਤੂੰ ਨਹੀਂ ਜਾਣਾ ਤਾਂ ਨਾ ਸਹੀ, ਪਰ ਘਰੇ ਨਹੀਂ ਬੈਠਣਾ, ਕੋਈ ਨਾ ਕੋਈ ਕੰਮ ਧੰਦਾ ਕਰਨਾ ਹੀ ਪਊ। ਪਰ ਮੇਰੇ ਦਿਲ 'ਚ ਤਾਂ ਬਾਹਰ ਜਾਣ ਦਾ ਭੂਤ ਸਵਾਰ ਸੀ, ਉਸ ਤੋਂ ਵੀ ਵੱਧ ਖਿਝ ਮੈਨੂੰ ਟਰੱਕਾਂ ਤੋਂ ਹੋਈ ਪਈ ਸੀ। ਸੋ ਮੈਂ ਨੌਕਰੀ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਤੇ ਬਾਬਾ ਜੀ ਦੀ ਮਿਹਰ ਸਦਕਾ ਮੈਨੂੰ ਕਾਲ ਸੈਂਟਰ 'ਚ ਨੌਕਰੀ ਮਿਲ ਗਈ। ਚਲੋ ਮੈਨੂੰ ਖੁਸ਼ੀ ਮਿਲੀ ਕਿ ਘੱਟੋ ਘੱਟ ਹੁਣ ਟਰੱਕ 'ਤੇ ਨਹੀਂ ਜਾਣਾ ਪਵੇਗਾ। ਮੈਂ ਨੌਕਰੀ ਜੁਆਇਨ ਕਰ ਲਈ, ਪਰ ਉੱਥੇ ਜ਼ਿਆਦਾਤਰ ਮੈਨੂੰ ਰਾਤ ਦੀ ਡਿਊਟੀ ਹੀ ਕਰਨੀ ਪੈਂਦੀ ਸੀ। ਬਸ ਹੁਣ ਉਡੀਕ ਸੀ ਤਾਂ ਕੈਨੇਡਾ ਵਾਲੇ ਜਹਾਜ਼ ਦੀ ਕਿ ਬਸ ਮੇਰਾ ਬਾਹਰ ਦਾ ਹੀ ਵੀਜ਼ਾ ਲੱਗ ਜਾਏ। ਪਰ ਵੀਜ਼ਾ ਲੱਗਣਾ ਵੀ ਇੰਨਾ ਸੌਖਾ ਨਹੀਂ ਸੀ।
ਮੈਨੂੰ ਕੋਈ ਅਜਿਹੀ ਕੁੜੀ ਦੀ ਵੀ ਤਲਾਸ਼ ਸੀ ਜੋ ਮੈਨੂੰ ਬਾਹਰ ਲੈ ਜਾ ਸਕੇ। ਕਾਲ ਸੈਂਟਰ 'ਤੇ ਹੀ ਨੌਕਰੀ ਕਰਦਿਆਂ ਮੈਨੂੰ ਇੱਕ ਕੁੜੀ ਮਿਲੀ, ਨਵਦੀਪ। ਮੈਨੂੰ ਬਹੁਤ ਵਧੀਆ ਲੱਗਦੀ ਸੀ ਤੇ ਅਸੀਂ ਆਪਸ 'ਚ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਤੇ ਉਸ ਨਾਲ ਸਮਾਂ ਬਿਤਾਉਣ ਲੱਗਾ। ਪਰ ਕੁਝ ਹੀ ਸਮੇਂ ਬਾਅਦ ਮੈਨੂੰ ਪਤਾ ਲੱਗਾ ਕਿ ਉਸ ਦੀ ਮੇਰੇ ਤੋਂ ਬਿਨਾਂ ਵੀ ਦੋ ਤਿੰਨ ਮੁੰਡਿਆਂ ਨਾਲ ਗੱਲਬਾਤ ਸੀ। ਭਾਵ ਉਹ ਸਿਰਫ ਟਾਈਮ ਪਾਸ ਲਈ ਹੀ ਮੇਰੇ ਨਾਲ ਰਹਿੰਦੀ ਸੀ। ਮੈਨੂੰ ਇਹ ਬਿਲਕੁਲ ਵੀ ਚੰਗਾ ਨਹੀਂ ਲੱਗਾ ਤੇ ਮੈਂ ਨਵਦੀਪ ਬਾਰੇ ਸੋਚਣਾ ਛੱਡ ਦਿੱਤਾ ਤੇ ਇਕੱਲੇ ਰਹਿਣਾ ਸ਼ੁਰੂ ਕਰ ਦਿੱਤਾ। ਪਰ ਹੁਣ ਮੇਰਾ ਮਨ ਕੰਮ 'ਤੇ ਨਾ ਲੱਗਦਾ ਤੇ ਕੁੜੀਆਂ ਤੋਂ ਮੈਨੂੰ ਨਫ਼ਰਤ ਜਿਹੀ ਹੋਣ ਲੱਗੀ। ਮੈਂ ਕਾਲ ਸੈਂਟਰ ਦੀ ਨੌਕਰੀ ਤੋਂ ਅਸਤੀਫਾ ਦੇ ਦਿੱਤਾ ਤੇ ਕਿਤੇ ਹੋਰ ਨੌਕਰੀ ਲੱਭਣ ਲੱਗਾ ਤੇ ਮੇਰੀ ਟੈਲੀਕਾਮ ਕੰਪਨੀ 'ਚ ਨੌਕਰੀ ਲੱਗ ਗਈ। ਪਰ ਕਾਲ ਸੈਂਟਰ 'ਚ ਰਾਤ ਦੀ ਡਿਊਟੀ ਹੋਣ ਕਰਕੇ ਮੈਨੂੰ ਇੱਥੇ ਕੰਮ ਕਰਨ 'ਚ ਕਾਫੀ ਦਿੱਕਤ ਮਹਿਸੂਸ ਹੋ ਰਹੀ ਸੀ ਤੇ ਮੈਂ 6 ਕੁ ਮਹੀਨੇ ਨੌਕਰੀ ਕਰਕੇ ਇੱਥੋਂ ਵੀ ਰਿਜ਼ਾਈਨ ਦੇ ਦਿੱਤਾ। ਇੱਕ ਤਾਂ ਮੇਰੇ ਬਾਹਰ ਜਾਣ ਦਾ ਸੁਪਨਾ ਪੂਰਾ ਨਹੀਂ ਸੀ ਹੋ ਰਿਹਾ, ਉੱਪਰੋਂ ਇੱਥੇ ਵੀ ਕੋਈ ਚੱਜ ਦਾ ਕੰਮ ਨਹੀਂ ਸੀ ਮਿਲ ਰਿਹਾ। ਇਸੇ ਕਾਰਨ ਮੇਰਾ ਸੁਭਾਅ ਕਾਫੀ ਚਿੜਚਿੜਾ ਜਿਹਾ ਹੋ ਗਿਆ ਸੀ ਤੇ ਮੈਂ ਹਮੇਸ਼ਾ ਗੁੱਸੇ 'ਚ ਰਹਿਣਾ ਤੇ ਹਰ ਕਿਸੇ ਨੂੰ ਖਿਝ ਕੇ ਪੈਣਾ। ਘਰ ਦੇ ਵੀ ਮੇਰੇ ਰਵੱਈਏ ਤੋਂ ਦੁਖੀ ਸਨ। ਮੈਂ ਫਿਰ ਕਿਸੇ ਟਰੈਕਟਰ ਕੰਪਨੀ 'ਚ ਨੌਕਰੀ ਕਰਨ ਲੱਗਾ ਤੇ ਇੱਥੇ ਕੰਮ ਕਰਕੇ ਮੇਰੇ ਸੁਭਾਅ 'ਚ ਕਾਫੀ ਬਦਲਾਅ ਆਇਆ। ਪਿੰਡਾਂ ਦੇ ਲੋਕਾਂ ਨਾਲ ਮਿਲਣਾ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਟਰੀਟ ਕਰਨਾ ਤੇ ਆਪ ਟਰੈਕਟਰ ਚਲਾ ਕੇ ਦਿਖਾਉਣੇ, ਹਰ ਚੀਜ਼ ਦੀ ਜਾਣਕਾਰੀ ਪਿਆਰ ਤੇ ਸੰਜਮ ਨਾਲ ਦੇਣੀ। ਪਰ ਅਜੇ ਵੀ ਮੇਰੇ ਉੱਤੇ ਬਾਹਰ ਜਾਣ ਦਾ ਭੂਤ ਸਵਾਰ ਸੀ। ਕੁਝ ਆਪ ਥੋੜ੍ਹਾ ਘੱਟ ਪੜ੍ਹੇ ਹੋਣ ਕਰਕੇ ਮੈਨੂੰ ਹਮੇਸ਼ਾ ਤੋਂ ਹੀ ਅਜਿਹੀ ਕੁੜੀ ਦੀ ਤਲਾਸ਼ ਰਹਿੰਦੀ ਸੀ ਜੋ ਮੈਨੂੰ ਬਾਹਰ ਲੈ ਕੇ ਜਾ ਸਕੇ। ਇੱਕ ਦਿਨ ਮੈਂ ਪਾਰਕ 'ਚ ਗਿਆ ਤੇ ਉੱਥੇ ਮੈਨੂੰ ਇੱਕ ਕੁੜੀ ਮਿਲੀ ਜੋ ਇੱਕ ਰੁੱਖ ਹੇਠਾਂ ਬੈਠੀ ਸੀ। ਜੂਨ ਦਾ ਮਹੀਨਾ ਸੀ ਤੇ ਕਾਫੀ ਦੁਪਹਿਰ ਸੀ ਤੇ ਮੈਂ ਜਾ ਕੇ ਉਸ ਕੋਲ ਬੈਠ ਗਿਆ ਤੇ ਫਿਰ ਗੱਲਬਾਤ ਸ਼ੁਰੂ ਕਰਦਿਆਂ ਮੈਂ ਉਸ ਤੋਂ ਉਸ ਦਾ ਨਾਂ ਪੁੱਛਿਆ। ਉਸਨੇ ਆਪਣਾ ਨਾਂ ਰਾਜਵੀਰ ਦੱਸਿਆ ਤੇ ਫਿਰ ਮੁੱਢਲੀ ਜਾਣ ਪਹਿਚਾਣ ਮਗਰੋਂ ਅਸੀਂ ਆਪਸ 'ਚ ਗੱਲਬਾਤ ਕਰਨ ਲੱਗ ਗਏ ਤੇ ਗੱਲਾਂ ਗੱਲਾਂ 'ਚ ਮੈਨੂੰ ਉਹਦੇ ਬਾਹਰ ਜਾਣ ਬਾਰੇ ਵੀ ਪਤਾ ਲੱਗਾ। ਉਸਨੇ ਦੱਸਿਆ ਕਿ ਉਸਦੀ ਭੂਆ ਬਾਹਰ ਗਈ ਹੋਈ ਹੈ ਤੇ ਉਹ ਉਸ ਨੂੰ ਵੀ ਬਾਹਰ ਬੁਲਾ ਲੈਣਗੇ ਤੇ ਮੈਂ ਉਸ ਤੋਂ ਉਸਦਾ ਨੰਬਰ ਮੰਗਿਆ ਤੇ ਉਸ ਨੂੰ ਆਪਣਾ ਨੰਬਰ ਦੇ ਦਿੱਤਾ। ਇਸ ਤਰ੍ਹਾਂ ਅਸੀਂ ਆਪਸ 'ਚ ਦੋਸਤੀ ਕਰ ਲਈ। ਸਾਡੀ ਦੋਹਾਂ ਦੀ ਆਪਸ 'ਚ ਗੱਲਬਾਤ ਹੋਣ ਲੱਗੀ ਤੇ ਫਿਰ ਇੱਕ ਦਿਨ ਉਹ ਮੈਨੂੰ ਆਖਣ ਲੱਗੀ ਕਿ ਤੁਸੀਂ ਤਾਂ ਘਰ ਗੱਲ ਕਰਨੀ ਨਹੀਂ ਲੱਗਦਾ, ਮੈਂ ਹੀ ਕਰ ਲੈਂਦੀ ਹਾਂ। ਮੈਂ ਉਸਨੂੰ ਆਪਣੇ ਮੰਮੀ ਪਾਪਾ ਦਾ ਨੰਬਰ ਦੇ ਦਿੱਤਾ ਤੇ ਉਸਨੇ ਮੇਰੀ ਮੰਮੀ ਨਾਲ ਗੱਲ ਕੀਤੀ ਤੇ ਮਗਰੋਂ ਮੇਰੇ ਮੰਮੀ ਪਾਪਾ ਨੇ ਉਹਦੇ ਘਰਦਿਆਂ ਨਾਲ। ਮੰਮੀ ਨੇ ਦੱਸਿਆ ਕਿ ਉਹਦੇ ਘਰ ਦੇ ਵਿਆਹ ਲਈ ਮੰਨ ਗਏ ਤੇ ਉਹਨਾਂ ਨੂੰ ਸਭ ਕੁਝ ਪਸੰਦ ਹੈ, ਪਰ ਉਹਨਾਂ ਦਾ ਆਖਣਾ ਹੈ ਕਿ ਜ਼ਿਆਦਾ ਸਮਾਂ ਨਹੀਂ ਪਾਉਣਾ ਵਿਆਹ 'ਚ।
ਕਿਉਂਕਿ ਰਾਜਵੀਰ ਦੀ ਪੜ੍ਹਾਈ ਵੀ ਪੂਰੀ ਹੋ ਗਈ ਹੈ ਤੇ ਬਸ ਹੁਣ ਬਾਹਰ ਦੇ ਪੇਪਰ ਆਉਣ ਦੀ ਹੀ ਦੇਰ ਹੈ। ਮੈਨੂੰ ਮੇਰੇ ਸਾਰੇ ਸੁਪਨੇ ਪੂਰੇ ਹੁੰਦੇ ਦਿਖਾਈ ਦੇ ਰਹੇ ਸਨ ਤੇ ਇਸੇ ਤਰ੍ਹਾਂ ਮੇਰੀ ਜ਼ਿੰਦਗੀ ਇੱਕ ਵਾਰ ਫੇਰ ਲੀਹੇ ਪੈ ਗਈ। ਪਰ ਇਹ ਖੁਸ਼ੀ ਵੀ ਜ਼ਿਆਦਾ ਦੇਰ ਨਾ ਟਿਕੀ। ਰਾਜਵੀਰ ਦੀ ਭੂਆ, ਜੋ ਕੈਨੇਡਾ ਰਹਿੰਦੇ ਸਨ, ਨੂੰ ਜਦੋਂ ਪਤਾ ਲੱਗਾ ਕਿ ਉਹ ਆਪਣੇ ਪਸੰਦ ਦੇ ਮੁੰਡੇ ਨਾਲ ਵਿਆਹ ਕਰਵਾ ਰਹੀ ਹੈ, ਤਾਂ ਉਹਨਾਂ ਦੇ ਸੱਤੀ ਕੱਪੜੇ ਅੱਗ ਲੱਗ ਗਈ ਤੇ ਉਹ ਖਿਝ ਗਏ। ਉਹਨਾਂ ਨੇ ਰਾਜਵੀਰ ਦੇ ਘਰਦਿਆਂ ਨੂੰ ਸਾਫ਼ ਆਖ ਦਿੱਤਾ ਕਿ ਜੇ ਇਸ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਵਾਉਣਾ ਹੈ ਤਾਂ ਬੇਸ਼ੱਕ ਕਰਵਾ ਲਵੇ, ਪਰ ਮੈਂ ਨਹੀਂ ਇਸ ਨੂੰ ਸਪਾਂਸਰ ਕਰਨਾ। ਭਾਵ ਉਸਦੀ ਭੂਆ ਨੇ ਉਸ ਨੂੰ ਕੈਨੇਡਾ ਬੁਲਾਉਣ ਤੋਂ ਮਨ੍ਹਾ ਕਰ ਦਿੱਤਾ। ਸੁਣਦਿਆਂ ਹੀ ਰਾਜਵੀਰ ਦੇ ਘਰ ਦੇ ਸੁੰਨ ਹੋ ਗਏ ਤੇ ਉਹਨਾਂ ਨੇ ਵੀ ਭੂਆ ਦੀ ਹਾਂ 'ਚ ਹਾਂ ਮਿਲਾਈ ਕਿ ਸਹੀ ਤਾਂ ਕਹਿੰਦੇ ਨੇ ਭੈਣ ਜੀ, ਕੀ ਲੋੜ ਹੈ ਆਪਣੀ ਮਰਜ਼ੀ ਨਾਲ ਵਿਆਹ ਕਰਾਉਣ ਦੀ, ਨਾਲੇ ਕੀ ਪਤਾ ਕਿਹੋ ਜਿਹੇ ਲੋਕ ਨੇ ਤੇ ਕਿਵੇਂ ਰੱਖਣਗੇ। ਤੇ ਇੱਕ ਮਿੰਟ 'ਚ ਰਾਜਵੀਰ ਦੇ ਘਰਦਿਆਂ ਨੂੰ ਵੀ ਮੇਰੇ 'ਚ 36 ਕਮੀਆਂ ਨਜ਼ਰ ਆਉਣ ਲੱਗੀਆਂ ਤੇ ਉਹਨਾਂ ਨੇ ਰਿਸ਼ਤੇ ਤੋਂ ਜਵਾਬ ਦੇ ਦਿੱਤਾ। ਮੈਂ ਆਪਣੇ ਘਰਦਿਆਂ ਨੂੰ ਦੱਸਿਆ ਤਾਂ ਉਹਨਾਂ ਕਿਹਾ ਕਿ ਕੋਈ ਨਾ, ਉਹ ਕਰਨਗੇ ਗੱਲ ਰਾਜਵੀਰ ਦੇ ਘਰਦਿਆਂ ਨਾਲ। ਤੇ ਮੇਰੇ ਪਾਪਾ ਨੇ ਮੇਰੇ ਤਾਇਆ ਜੀ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਗਏ, ਪਰ ਰਾਜਵੀਰ ਦੇ ਘਰਦਿਆਂ ਨੇ ਸਾਫ਼ ਆਖ ਦਿੱਤਾ ਕਿ ਉਹ ਵਿਆਹ ਨਹੀਂ ਕਰਨਾ ਚਾਹੁੰਦੇ। ਖੈਰ, ਹੁਣ ਜ਼ਬਰਦਸਤੀ ਤਾਂ ਨਹੀਂ ਸੀ ਕਰ ਸਕਦੇ, ਪਰ ਮੇਰਾ ਦਿਲ ਰਾਜਵੀਰ ਨਾਲ ਜੁੜ ਚੁੱਕਾ ਸੀ। ਮੈਂ ਬਹੁਤ ਦੁਖੀ ਹੋਇਆ। 2 ਕੁ ਦਿਨ ਬੀਤ ਚੁੱਕੇ ਸਨ ਤੇ ਰਾਜਵੀਰ ਦਾ ਕੋਈ ਫੋਨ ਨਾ ਆਇਆ ਤੇ ਮੈਂ ਵੀ ਕੋਈ ਗੱਲ ਨਾ ਕੀਤੀ। ਇੱਕ ਦਿਨ ਕਾਫੀ ਮੀਂਹ ਪੈ ਰਿਹਾ ਸੀ ਤੇ ਉਸ ਸਮੇਂ ਮੈਂ ਜਗਰਾਉਂ ਨੌਕਰੀ ਕਰਦਾ ਸੀ ਤੇ ਘਰ ਵਾਪਸ ਆ ਰਿਹਾ ਸੀ। ਮੀਂਹ ਜ਼ਿਆਦਾ ਹੋਣ ਕਰਕੇ ਮੈਂ ਰਸਤੇ ਵਿੱਚ ਰੁਕ ਗਿਆ ਤੇ ਉਸੇ ਸਮੇਂ ਮੈਨੂੰ ਰਾਜਵੀਰ ਦਾ ਫੋਨ ਆਇਆ। ਮੈਂ ਫੋਨ ਚੁੱਕਿਆ ਤਾਂ ਅੱਗੋਂ ਰਾਜਵੀਰ ਮੈਨੂੰ ਆਖਣ ਲੱਗੀ ਕਿ ਗੁਰਦੀਪ, ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ, ਪਲੀਜ਼ ਮੈਨੂੰ ਆਪਣੇ ਨਾਲ ਲੈ ਜਾਓ, ਮੈਂ ਸਿਰਫ ਤੁਹਾਡੇ ਨਾਲ ਵਿਆਹ ਕਰਵਾਉਣਾ ਹੈ। ਮੈਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਤੇ ਉੱਪਰੋਂ ਮੀਂਹ ਕਾਰਨ ਮੇਰਾ ਦਿਮਾਗ ਖਰਾਬ ਹੋਇਆ ਪਿਆ ਸੀ। ਮੈਂ ਰਾਜਵੀਰ ਨੂੰ ਕਿਹਾ ਕਿ ਮੈਂ ਘਰ ਜਾ ਕੇ ਗੱਲ ਕਰਦਾ ਹਾਂ। ਮੀਂਹ ਬਹੁਤ ਜ਼ੋਰ ਦਾ ਪੈ ਰਿਹਾ ਸੀ ਤੇ ਇਸ ਕਰਕੇ ਮੈਂ ਘਰ ਪਹੁੰਚਣ ਤੱਕ ਪੂਰਾ ਭਿੱਜ ਚੁੱਕਾ ਸੀ। ਮੈਂ ਕੱਪੜੇ ਬਦਲੇ ਤੇ ਇੰਨੇ ਚਿਰ ਨੂੰ ਰਾਜਵੀਰ ਦਾ ਦੁਬਾਰਾ ਫੋਨ ਆਇਆ। ਮੈਨੂੰ ਆਖਣ ਲੱਗੀ ਕਿ ਸਾਰੀ ਤਿਆਰੀ ਹੋ ਚੁੱਕੀ ਹੈ, ਮੈਂ ਆਪਣੇ ਸਾਰੇ ਕੱਪੜੇ ਤੇ ਜ਼ਰੂਰੀ ਸਮਾਨ ਪੈਕ ਕਰ ਲਿਆ ਹੈ ਤੇ ਨਾਲ ਹੀ 3 ਲੱਖ ਕੈਸ਼ ਵੀ ਰੱਖ ਲਿਆ ਹੈ। ਬਸ ਮੈਂ ਸੋਚ ਲਿਆ ਹੈ ਕਿ ਵਿਆਹ ਕਰਵਾਉਣਾ ਹੈ ਤਾਂ ਸਿਰਫ ਤੁਹਾਡੇ ਨਾਲ, ਤੁਸੀਂ ਮੈਨੂੰ ਭਜਾ ਕੇ ਲੈ ਜਾਓ। ਮੈਂ ਰਾਜਵੀਰ ਦੀ ਗੱਲ ਬਾਰੇ ਵਿਚਾਰ ਕੀਤਾ ਤਾਂ ਮੈਨੂੰ ਘਰ ਬੈਠੀ ਮੇਰੀ ਵੱਡੀ ਭੈਣ ਦਾ ਖਿਆਲ ਆਇਆ, ਜੋ ਕੁਆਰੀ ਸੀ। ਮੈਂ ਸੋਚਣ ਲੱਗਾ ਕਿ ਜੇ ਮੈਂ ਭੱਜ ਕੇ ਵਿਆਹ ਕਰਵਾ ਲਿਆ ਤਾਂ ਮੇਰੀ ਭੈਣ ਦੀ ਜ਼ਿੰਦਗੀ ਖਰਾਬ ਨਾ ਹੋ ਜਾਵੇ। ਕੱਲ੍ਹ ਨੂੰ ਹੋ ਸਕਦਾ ਹੈ ਮੇਰੀ ਵਜ੍ਹਾ ਨਾਲ ਕੋਈ ਉਸ ਨੂੰ ਵੀ ਰਿਸ਼ਤਾ ਨਾ ਕਰਵਾਵੇ।
ਨਾਲੇ ਸਿਆਣੇ ਆਖਦੇ ਹਨ ਕਿ ਮਾੜੇ ਕੰਮਾਂ ਇਲਜ਼ਾਮ ਮਾੜਾ ਹੀ ਹੁੰਦਾ ਹੈ ਤੇ ਕਰਮਾਂ ਦਾ ਹਿਸਾਬ ਇੱਥੇ ਹੀ ਭੁਗਤਣਾ ਪੈਂਦਾ ਹੈ। ਕਿਤੇ ਕੱਲ੍ਹ ਨੂੰ ਮੇਰੀ ਭੈਣ ਵੀ ਮੇਰੇ ਨਾਲ ਇਹ ਸਭ ਕਰੇ ਤਾਂ ਮੇਰੇ ਤੇ ਮੇਰੇ ਪਰਿਵਾਰ ਦੀ ਇੱਜ਼ਤ ਤਾਂ ਮਿੱਟੀ 'ਚ ਰੁਲ ਜਾਏਗੀ। ਉਸ ਇੱਕ ਪਲ 'ਚ ਕਿੰਨੇ ਹੀ ਖਿਆਲ ਮੇਰੇ ਮਨ ਨੂੰ ਝੰਜੋੜ ਗਏ ਤੇ ਨਾ ਚਾਹੁੰਦਿਆਂ ਵੀ ਮੈਂ ਰਾਜਵੀਰ ਨੂੰ ਨਾਂਹ ਕਰ ਦਿੱਤੀ ਤੇ ਆਖ ਦਿੱਤਾ ਕਿ ਮੈਂ ਭੱਜ ਕੇ ਵਿਆਹ ਨਹੀਂ ਕਰਵਾਉਣਾ। ਘਰ ਦੇ ਮੰਨਦੇ ਨੇ ਤਾਂ ਦੇਖ ਲਵੋ, ਮੈਂ ਤਿਆਰ ਹਾਂ ਵਿਆਹ ਲਈ। ਮੇਰੇ ਤੋਂ ਕੋਈ ਅਜਿਹਾ ਕੰਮ ਨਹੀਂ ਹੋਣਾ ਕਿ ਮੇਰੇ ਪਰਿਵਾਰ ਵਾਲਿਆਂ ਨੂੰ ਸ਼ਰਮਿੰਦਾ ਹੋਣਾ ਪਵੇ। ਨਾਲੇ ਰਾਜ, ਮੈਂ ਤੁਹਾਨੂੰ ਪਿਆਰ ਕਰਦਾ ਹਾਂ ਤੇ ਤੁਹਾਨੂੰ ਖੁਸ਼ ਦੇਖਣਾ ਚਾਹੁੰਦਾ ਹਾਂ, ਨਾ ਕਿ ਤੁਹਾਨੂੰ ਤੁਹਾਡੇ ਮਾਪਿਆਂ ਤੋਂ ਦੂਰ ਕਰਨਾ ਚਾਹੁੰਦਾ ਹਾਂ। ਮੇਰੀ ਗੱਲ ਨੂੰ ਰਾਜਵੀਰ ਸਮਝ ਰਹੀ ਸੀ, ਪਰ ਉਸਨੇ ਆਖ ਦਿੱਤਾ ਕਿ ਇਹੋ ਇੱਕ ਰਸਤਾ ਹੈ, ਬਸ ਮੇਰੇ ਘਰ ਦੇ ਨਹੀਂ ਮੰਨਦੇ। ਤੇ ਇੰਨਾ ਆਖ ਕੇ ਉਹਨੇ ਫੋਨ ਕੱਟ ਦਿੱਤਾ। ਉਸ ਦਿਨ ਤੋਂ ਬਾਅਦ ਮੇਰੀ ਰਾਜਵੀਰ ਨਾਲ ਕੋਈ ਗੱਲ ਨਹੀਂ ਹੋਈ। ਨਾ ਹੀ ਰਾਜਵੀਰ ਨੇ ਕਦੀ ਮੈਨੂੰ ਫੋਨ ਕੀਤਾ ਤੇ ਨਾ ਹੀ ਮੈਂ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਤੱਕ ਮੈਨੂੰ ਵੀ ਐਵੇਂ ਲੱਗਣ ਲੱਗ ਗਿਆ ਸੀ ਕਿ ਖੁਸ਼ੀਆਂ ਮੇਰੇ ਕਰਮਾਂ 'ਚ ਨਹੀਂ। ਮੈਂ ਬਸ ਇਕੱਲਾ ਹੀ ਰਹਿਣਾ ਸ਼ੁਰੂ ਕਰ ਦਿੱਤਾ। ਪਰ ਮੇਰੇ ਘਰਦਿਆਂ ਨੇ ਮੈਨੂੰ ਹੌਸਲਾ ਦਿੱਤਾ ਕਿ ਕੋਈ ਨਾ, ਉਸ ਤੋਂ ਵੀ ਵਧੀਆ ਨਾਲ ਵਿਆਹ ਕਰਵਾਵਾਂਗੇ ਤੇਰਾ, ਤੂੰ ਫਿਕਰ ਨਾ ਕਰ। ਪਰ ਮੈਨੂੰ ਹੁਣ ਕੋਈ ਫਰਕ ਨਹੀਂ ਸੀ ਪੈਂਦਾ। ਮੈਂ ਬਸ ਘਰਦਿਆਂ ਦੀ ਹਾਂ 'ਚ ਹਾਂ ਮਿਲਾਉਂਦਾ ਰਿਹਾ। ਥੋੜ੍ਹੇ ਸਮੇਂ ਬਾਅਦ ਮੈਂ ਜਗਰਾਉਂ ਦੀ ਨੌਕਰੀ ਵੀ ਛੱਡਤੀ ਤੇ ਇਸੇ ਦੌਰਾਨ ਮੇਰੀ ਰਿਸ਼ਤੇਦਾਰੀ 'ਚੋਂ ਹੀ ਕਿਸੇ ਨੇ ਮੇਰੇ ਘਰਦਿਆਂ ਨੂੰ ਇੱਕ ਕੁੜੀ ਦੀ ਦੱਸ ਪਾਈ, ਜੋ ਕਿ ਆਈਲੈਟਸ ਕਰਦੀ ਸੀ। ਉਹਨਾਂ ਦਾ ਆਖਣਾ ਸੀ ਕਿ ਗੁਰਦੀਪ ਨੇ ਵੈਸੇ ਵੀ ਬਾਹਰ ਜਾਣਾ ਹੈ, ਨਾਲੇ ਕੁੜੀ ਆਈਲੈਟਸ ਕਰਦੀ ਹੈ, ਬਾਕੀ ਖਰਚਾ ਸਾਰਾ ਤੁਸੀਂ ਕਰ ਦਿਓ, ਬਸ ਅਸੀਂ ਤਾਂ ਕਹਿੰਦੇ ਹਾਂ ਕਿ ਤੁਸੀਂ ਰਿਸ਼ਤਾ ਕਰ ਦਿਓ ਰੱਬ ਦਾ ਨਾਂ ਲੈ ਕੇ। ਬਸ ਘਰਦਿਆਂ ਨੇ ਕੁੜੀ ਦੀ ਫੋਟੋ ਦੇਖੀ ਤੇ ਉਸਦੇ ਪਰਿਵਾਰ ਨਾਲ ਮਿਲ ਕੇ ਗੱਲਬਾਤ ਕੀਤੀ ਤੇ ਫਿਰ ਮੈਨੂੰ ਕੁੜੀ ਬਾਰੇ ਦੱਸਿਆ ਤੇ ਕੁੜੀ ਦੀ ਫੋਟੋ ਦਿਖਾਈ। ਮੈਂ ਕਿਹਾ ਕਿ ਜੋ ਤੁਹਾਨੂੰ ਚੰਗਾ ਲੱਗੇ। ਫਿਰ ਘਰਦਿਆਂ ਨੇ ਝੱਟ ਮੇਰੀ ਮੰਗਣੀ ਰੱਖ ਦਿੱਤੀ ਤੇ 15 ਅਕਤੂਬਰ 2017 ਨੂੰ ਮੇਰੀ ਮੰਗਣੀ ਜਸਪ੍ਰੀਤ ਨਾਲ ਹੋ ਗਈ। ਇਸ ਤੋਂ ਬਾਅਦ ਜ਼ਿੰਦਗੀ 'ਚ ਨਵਾਂ ਮੋੜ ਆਇਆ। ਮੇਰੇ ਬਾਹਰ ਜਾਣ ਵਾਲਾ ਸੁਪਨਾ ਕਿਤੇ ਨਾ ਕਿਤੇ ਪੂਰਾ ਹੁੰਦਾ ਜਾਪਦਾ ਸੀ, ਪਰ ਰਾਜਵੀਰ ਨੂੰ ਇੰਨੀ ਜਲਦੀ ਭੁੱਲਣਾ ਸੌਖਾ ਨਹੀਂ ਸੀ। ਪਰ ਮੈਂ ਇਹ ਸੋਚ ਕੇ ਕਿ ਮੇਰੀ ਜ਼ਿੰਦਗੀ ਹੁਣ ਕਿਸੇ ਹੋਰ ਨਾਲ ਜੁੜ ਚੁੱਕੀ, ਮੈਂ ਕੋਸ਼ਿਸ਼ ਕਰਦਾ ਰਿਹਾ। ਜਸਪ੍ਰੀਤ ਨਾਲ ਕਦੀ-ਕਦੀ ਗੱਲ ਹੁੰਦੀ ਰਹਿੰਦੀ ਸੀ। ਉਹ ਆਈਲੈਟਸ ਕਰਦੀ ਸੀ, ਕੁਝ ਕੁ ਮਹੀਨੇ ਹੀ ਰਹਿੰਦੇ ਸਨ ਉਹਦੇ ਪੇਪਰਾਂ ਦੇ, ਇਸ ਲਈ ਦਿਨੇ ਘਰ ਨਹੀਂ ਸੀ ਹੁੰਦੀ ਤੇ ਸ਼ਾਮੀਂ ਹੀ ਗੱਲ ਕਰਦੀ। ਕੁਝ ਕੁ ਮਹੀਨਿਆਂ ਬਾਅਦ ਜਸਪ੍ਰੀਤ ਦਾ ਰਿਜ਼ਲਟ ਆ ਗਿਆ।
ਪਰ ਉਹਦੇ ਆਈਲੈਟਸ 'ਚੋਂ ਚੰਗੇ ਬੈਂਡ ਨਾ ਆਏ ਤੇ ਜਦੋਂ ਮੇਰੇ ਘਰਦਿਆਂ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹ ਕਾਫੀ ਪਰੇਸ਼ਾਨ ਹੋਏ ਤੇ ਮੇਰੇ ਪਾਪਾ ਨੇ ਵਿਚੋਲੇ ਨੂੰ ਫੋਨ ਕੀਤਾ। ਵਿਚੋਲਾ ਸਾਡੀ ਦੋਹਾਂ ਦੀ ਰਿਸ਼ਤੇਦਾਰੀ 'ਚੋਂ ਹੀ ਸੀ। ਵਿਚੋਲਾ ਸਾਡੇ ਘਰ ਆਇਆ ਤਾਂ ਘਰ ਦੇ ਉਹਨੂੰ ਮਿਹਣੇ ਮਾਰਨ ਲੱਗ ਗਏ ਕਿ ਕੁੜੀ ਦੇ ਤਾਂ ਬੈਂਡ ਨਹੀਂ ਆਏ, ਅਸੀਂ ਤਾਂ ਆਈਲੈਟਸ ਕਰਕੇ ਹੀ ਰਿਸ਼ਤਾ ਕੀਤਾ ਸੀ। ਸੁਣ ਕੇ ਵਿਚੋਲਾ ਆਖਣ ਲੱਗਾ ਕਿ ਹੋਰ ਕੀ ਏ, ਨਾ ਕਰ ਦਿੰਦੇ ਆ ਕੁੜੀ ਵਾਲਿਆਂ ਨੂੰ, ਅਜੇ ਕਿਹੜਾ ਰਿਸ਼ਤਾ ਹੋਇਆ। ਸੁਣ ਕੇ ਦੂਰ ਖੜ੍ਹਾ ਮੈਂ ਸੁੰਨ ਹੋ ਗਿਆ। ਮੇਰੇ ਦਿਲ ਨੂੰ ਬਹੁਤ ਦੁੱਖ ਪੁੱਜਾ ਸੁਣ ਕੇ ਤੇ ਮੈਂ ਨਹੀਂ ਸੀ ਚਾਹੁੰਦਾ ਕਿ ਸਿਰਫ ਬੈਂਡ ਨਾ ਆਉਣ ਦੀ ਵਜ੍ਹਾ ਨਾਲ ਰਿਸ਼ਤਾ ਛੱਡ ਦਿੱਤਾ ਜਾਵੇ ਤੇ ਨਾ ਹੀ ਮੇਰੇ ਘਰ ਦੇ ਇੰਨੇ ਪੱਥਰ ਦਿਲ ਸਨ ਕਿ ਰਿਸ਼ਤਾ ਛੱਡ ਦਿੰਦੇ। ਆਖਰ ਸਾਡੇ ਘਰ ਵੀ ਧੀ ਸੀ ਤੇ ਸਾਨੂੰ ਕੋਈ ਹੱਕ ਨਹੀਂ ਸੀ ਬਣਦਾ ਕਿ ਅਸੀਂ ਕਿਸੇ ਦੀ ਧੀ ਨਾਲ ਐਵੇਂ ਕਰੀਏ। ਸੋ ਮੁੱਕਦੀ ਗੱਲ, ਅਸੀਂ ਰਿਸ਼ਤਾ ਨਾ ਤੋੜਿਆ, ਜਿਵੇਂ ਚੱਲਦਾ ਸੀ ਚੱਲਣ ਦਿੱਤਾ ਤੇ ਅੰਤ 25 ਫਰਵਰੀ 2018 ਨੂੰ ਮੇਰਾ ਜਸਪ੍ਰੀਤ ਨਾਲ ਵਿਆਹ ਹੋ ਗਿਆ ਤੇ ਮੈਂ ਫੇਰ ਤੋਂ ਦੁਬਾਰੇ ਜਗਰਾਉਂ 'ਚ ਟਰੈਕਟਰ ਕੰਪਨੀ 'ਚ ਨੌਕਰੀ ਕਰਨ ਲੱਗਾ। ਹੁਣ ਰਾਏਕੋਟ ਤੱਕ ਦੇ ਏਰੀਏ ਮੇਰੇ ਕੋਲ ਹੀ ਸਨ। ਜਸਪ੍ਰੀਤ ਦੇ ਆਉਣ ਨਾਲ ਮੇਰੀ ਜ਼ਿੰਦਗੀ 'ਚ ਖੁਸ਼ੀਆਂ ਆ ਗਈਆਂ, ਪਰ ਮੈਂ ਆਪਣੇ ਰਿਸ਼ਤੇ ਦੀ ਬੁਨਿਆਦ ਝੂਠ 'ਤੇ ਨਹੀਂ ਸੀ ਰੱਖਣਾ ਚਾਹੁੰਦਾ। ਇਸ ਲਈ ਮੈਂ ਜਸਪ੍ਰੀਤ ਨੂੰ ਆਪਣਾ ਸਾਰਾ ਅਤੀਤ ਬਿਨਾਂ ਡਰੇ ਦੱਸਿਆ ਤੇ ਉਹ ਸ਼ਾਇਦ ਉਸਦਾ ਪਿਆਰ ਹੀ ਸੀ ਕਿ ਉਹਨੇ ਸਾਰੀ ਗੱਲ ਸੁਣ ਕੇ ਵੀ ਮੇਰਾ ਪੂਰਾ ਸਾਥ ਦਿੱਤਾ। ਸਮਾਂ ਆਪਣੀ ਚਾਲ ਚੱਲਦਾ ਗਿਆ ਤੇ ਫਿਰ ਮੈਂ ਇੱਕ ਇੰਸ਼ੋਰੈਂਸ ਕੰਪਨੀ ਜੁਆਇਨ ਕਰ ਲਈ ਤੇ ਮੇਰੇ ਨਾਲ ਮੇਰੀ ਪਤਨੀ ਵੀ ਕੰਮ ਕਰਨ ਲੱਗੀ ਤੇ ਸਾਡੇ ਦੋਹਾਂ ਦੇ ਸਾਥ ਤੇ ਪਿਆਰ ਤੇ ਮਿਹਨਤ ਸਦਕਾ ਅੱਜ ਪੰਜਾਬ 'ਚ ਹੀ ਅਸੀਂ ਚੰਗਾ ਕਮਾ ਰਹੇ ਹਾਂ ਤੇ ਸਾਡੇ ਕੋਲ 30 ਬੰਦੇ ਵੀ ਹਨ ਕੰਮ ਕਰਨ ਲਈ। ਤੇ ਜਿਸ ਕੈਨੇਡਾ ਜਾਣ ਲਈ ਕਦੇ ਮੈਂ ਤਰਲੋ ਮੱਛੀ ਸੀ, ਅੱਜ ਉਸੇ ਕੈਨੇਡਾ ਲਈ ਹੀ ਮੈਨੂੰ ਬਹੁਤ ਆਫਰ ਆਉਂਦੇ ਨੇ, ਪਰ ਹੁਣ ਮੇਰਾ ਦਿਲ ਨਹੀਂ ਕਰਦਾ ਬਾਹਰ ਜਾਣ ਨੂੰ। ਪਿਛਲੇ ਸਾਲ 13 ਅਕਤੂਬਰ 2019 ਨੂੰ ਮੇਰੇ ਘਰ ਬੇਟੇ ਨੇ ਜਨਮ ਲਿਆ, ਜਿਸ ਦਾ ਨਾਮ ਮੈਂ ਸਾਹਿਬਜੋਤ ਸਿੰਘ ਬੋਪਾ ਰਾਏ ਰੱਖਿਆ ਤੇ ਮੇਰਾ ਪਰਿਵਾਰ ਪੂਰਾ ਹੋ ਗਿਆ। ਸੱਚ ਆਖਦੇ ਨੇ ਇਹ ਖੁਸ਼ੀਆਂ ਆਪਣਿਆਂ ਨਾਲ ਹੀ ਹੁੰਦੀਆਂ। ਪਰਮਾਤਮਾ ਜੋ ਕਰਦਾ ਹੈ ਚੰਗੇ ਲਈ ਹੀ ਕਰਦਾ ਹੈ। ਬਸ ਪਰਮਾਤਮਾ ਦੇ ਭਾਣੇ ਦਾ ਸ਼ੁਕਰਾਨਾ ਕਰ ਖਿੜੇ ਮੱਥੇ ਆਪਣੇ ਕੰਮ 'ਚ ਜੁਟੇ ਰਹੋ। ਸ਼ਾਇਦ ਉਹ ਪਰਮਾਤਮਾ ਦੀ ਰਜ਼ਾ ਹੀ ਸੀ ਕਿ ਮੇਰਾ ਵਿਆਹ ਰਾਜਵੀਰ ਨਾਲ ਨਾ ਹੋਇਆ ਤੇ ਮੈਂ ਉਸ ਨਾਲ ਭੱਜ ਕੇ ਵਿਆਹ ਕਰਵਾਉਣ ਤੋਂ ਮਨ੍ਹਾ ਕਰ ਦਿੱਤਾ। ਜੇ ਮੈਂ ਰਾਜਵੀਰ ਨਾਲ ਵਿਆਹ ਕਰਵਾ ਵੀ ਲੈਂਦਾ ਤਾਂ ਸ਼ਾਇਦ ਕਦੀ ਖੁਸ਼ ਨਾ ਰਹਿ ਸਕਦਾ, ਕਿਉਂਕਿ ਕਹਿੰਦੇ ਹਨ ਕਿ ਕਿਸੇ ਦੀਆਂ ਬਦਦੁਆਵਾਂ ਲੈ ਕੇ ਅਸੀਂ ਕਦੀ ਖੁਸ਼ ਨਹੀਂ ਰਹਿ ਸਕਦੇ ਤੇ ਕੈਨੇਡਾ ਜਾ ਕੇ ਵੀ ਹੋ ਸਕਦਾ ਹੈ ਮੈਨੂੰ ਉਹ ਖੁਸ਼ੀਆਂ ਨਾ ਮਿਲਦੀਆਂ ਜੋ ਮੈਨੂੰ ਹੁਣ ਆਪਣੇ ਘਰ ਪਰਿਵਾਰ ਨਾਲ ਰਹਿ ਕੇ ਮਿਲ ਰਹੀਆਂ। ਅੰਤ ਵਿੱਚ ਮੈਂ ਤਾਂ ਸਿਰਫ ਇਹੀ ਕਹਿਣਾ ਚਾਹੁੰਦਾ ਹਾਂ ਕਿ ਔਕੜਾਂ ਤਾਂ ਜ਼ਿੰਦਗੀ ਵਿੱਚ ਆਉਂਦੀਆਂ ਰਹਿੰਦੀਆਂ ਨੇ, ਜ਼ਰੂਰਤ ਹੈ ਤਾਂ ਬਸ ਹਿੰਮਤ ਨਾਲ ਉਹਨਾਂ ਦਾ ਡਟ ਕੇ ਮੁਕਾਬਲਾ ਕਰਨ ਦਾ। ਦੁੱਖਾਂ ਤਕਲੀਫਾਂ 'ਚ ਘਬਰਾਉਣਾ ਨਹੀਂ ਚਾਹੀਦਾ, ਸਗੋਂ ਖੁਸ਼ੀ-ਖੁਸ਼ੀ ਅਤੇ ਖਿੜੇ ਮੱਥੇ ਉਹਨਾਂ 'ਚੋਂ ਬਾਹਰ ਨਿਕਲਣ ਬਾਰੇ ਸੋਚਣਾ ਚਾਹੀਦਾ ਹੈ। ਕਦੀ ਕੋਈ ਗਲਤ ਫੈਸਲਾ ਨਹੀਂ ਲੈਣਾ ਚਾਹੀਦਾ ਅਤੇ ਨਾ ਗਲਤ ਚੀਜ਼ ਦਾ ਸਾਥ ਦੇਣਾ ਚਾਹੀਦਾ। ਘਰਦਿਆਂ ਦੀ ਗੱਲ ਮੰਨਣੀ ਚਾਹੀਦੀ ਹੈ। ਜੇ ਮੇਰੇ ਪਿਤਾ ਜੀ ਮੈਨੂੰ ਕੰਮ ਕਰਨ ਲਈ ਨਾ ਕਹਿੰਦੇ ਤਾਂ ਸ਼ਾਇਦ ਅੱਜ ਮੈਂ ਇਸ ਮੁਕਾਮ 'ਤੇ ਨਾ ਪਹੁੰਚ ਪਾਉਂਦਾ। ਅਤੇ ਅੰਤ ਵਿੱਚ ਇਹ ਕਹਿ ਕੇ ਵਿਦਾ ਲੈਣਾ ਚਾਹਾਂਗਾ ਕਿ ਦਿਲ ਦਾ ਹੋਵੇ ਤਾਂ ਚੰਗਾ, ਨਾ ਹੋਵੇ ਤਾਂ ਵੀ ਚੰਗਾ, ਕਿਉਂਕਿ ਜਦੋਂ ਕੋਈ ਚੀਜ਼ ਆਪਣੇ ਦਿਲ ਦੀ ਨਾ ਹੋਵੇ ਤਾਂ ਉਸ ਵਿੱਚ ਪਰਮਾਤਮਾ ਦੀ ਮਰਜ਼ੀ ਹੁੰਦੀ ਹੈ ਅਤੇ ਪਰਮਾਤਮਾ ਦੀ ਮਰਜ਼ੀ ਕਦੀ ਗਲਤ ਨਹੀਂ ਹੋ ਸਕਦੀ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।